ਬਾਹੂਬਲੀ ਦੀ ਗੱਲ ਕੀਤੀ ਹੈ, ਸਾਨੂੰ ਜੇ ਤੁਸੀਂ ਜਿਵੇਂ South ਦਾ ਸਿਨੇਮਾ ਅੱਜ ਸਾਡੇ 'ਚ ਆ ਗਿਆ, ਸਾਡੇ 'ਚ ਘਰ ਕਰ ਗਿਆ, ਸਾਨੂੰ ਉਹਨਾਂ ਦੇ ਹਰ ਹੀਰੋ ਬਾਰੇ ਪਤਾ ਹੈ ਕਿ ਪੁਸ਼ਪਾ ਕਦੋਂ ਆਉਣੀ ਹੈ, ਬਾਹੂਬਲੀ 2 ਜਾਂ KGF ਕਦੋਂ ਰਿਲੀਜ਼ ਹੋਣੀ ਹੈ, ਸਭ ਪਤਾ। ਜੇ ਤੁਸੀਂ ਇਹ ਚਾਹੋਗੇ ਕਿ ਸਾਡੇ ਸਿਨੇਮੇ ਬਾਰੇ ਵੀ ਉਹਨਾਂ ਨੂੰ ਪਤਾ ਹੋਵੇ ਕਿ ਪੰਜਾਬੀ ਦੀ ਫਲਾਣੀ ਫਿਲਮ ਕਦੋਂ ਰਿਲੀਜ਼ ਹੋਣੀ ਹੈ, ਕਦੋਂ, ਤਾਂ ਉਹ ਐਕਸ਼ਨ ਜੌਨਰ ਹੀ ਹੈ ਕਿ ਜਿਹੜਾ, ਕਿਉਂਕਿ ਉਹ ਐਕਸ਼ਨ ਜੌਨਰ ਕਰਕੇ ਹੀ ਸਾਰੇ ਕਿਤੇ ਉਹਨਾਂ ਦਾ ਸਿਨੇਮਾ ਛਾਇਆ। ਸਾਨੂੰ ਵੀ ਐਕਸ਼ਨ ਹੌਲੀ ਹੌਲੀ ਉਸ ਪੱਧਰ ਤੇ ਲਿਜਾਣਾ ਪਊਗਾ ਤਾਂ ਕਿ ਸਾਡੇ ਸਿਨੇਮੇ ਬਾਰੇ ਵੀ ਉਹਨਾਂ ਨੂੰ ਪਤਾ ਹੋਵੇ ਵੀ ਪੰਜਾਬੀ ਦੀ ਆਹ ਐਕਟਰ ਦੀ ਫਿਲਮ ਇਸ ਟਾਈਮ ਤੇ ਇਸ ਵਕਤ ਤੇ ਰਿਲੀਜ਼ ਹੋਊਗੀ। ਉਹਦੇ ਲਈ ਦੇਖੋ ਐਫਰਟ ਕਰ ਰਹੇ ਨੇ ਸਾਰੇ। ਸੋ ਹੁਣ ਡ੍ਰੀਮ ਰਿਐਲਿਟੀ ਵਾਲਿਆਂ ਨੇ ਸੋਚਿਆ ਕਿ ਜਿਹੜੀ ਅਸੀਂ ਅਗਲੀ ਫਿਲਮ ਬਣਾਵਾਂਗੇ, ਉਹਦਾ ਐਕਸ਼ਨ ਵੀ ਨੈਕਸਟ ਲੈਵਲ ਤੇ ਹੋਊਗਾ। ਇਹਦਾ ਵੀ ਅਸੀਂ ਬਹੁਤ ਵਧੀਆ ਐਕਸ਼ਨ ਕੀਤਾ ਗਾਂਧੀ ਦਾ, ਜਦ ਤੁਸੀਂ ਦੇਖੋਗੇ, ਸਿਨੇਮੇ 'ਚ ਜਾਓਗੇ, ਉਦੋਂ ਪਤਾ ਲੱਗੂਗਾ ਤੁਹਾਨੂੰ। ਸੋ ਸਾਡੀਆਂ ਕੋਸ਼ਿਸ਼ਾਂ ਨੇ। ਹੁਣ ਦੇਖੋ ਬੂਰ ਕਦੋਂ ਪੈਂਦਾ, ਅਸੀਂ ਲੱਗੇ ਹੋਏ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰ, ਮੇਰਾ ਸਵਾਲ ਤੁਹਾਨੂੰ ਹੈ, ਜਿਵੇਂ ਟ੍ਰੇਲਰ ਦੇ ਵਿੱਚ ਕਿਹਾ ਗਿਆ ਹੈ ਕਿ ਗਾਂਧੀ ਯੂਥ ਆਈਕਨ ਹੈ। ਜੇ ਤੁਹਾਡੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਯੂਥ ਆਈਕਨ ਹੋ, ਤੁਹਾਨੂੰ ਬਹੁਤ ਸਾਰਾ ਯੂਥ ਜਿਹੜਾ ਹੈ ਫੋਲੋ ਕਰਦਾ ਹੈ। ਸੋ ਇੱਕ ਰਿਸਪੌਂਸਿਬਿਲਟੀ ਤੁਸੀਂ ਵੀ ਆਪਣੇ ਮੋਢਿਆਂ ਤੇ ਫੀਲ ਕਰਦੇ ਹੋ?
ਬਿਲਕੁਲ ਕਰਦਾ ਜੀ। ਮੈਨੂੰ ਆਲਵੇਜ਼ ਇਹ ਡਰ ਰਹਿੰਦਾ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਚੱਲ ਜਾਏ ਯੂਥ ਨੂੰ। ਤਾਂ ਹੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਮੈਸੇਜ ਕਿਵੇਂ ਕਨਵੇ ਕਰ ਸਕਦੇ ਹਾਂ ਯੂਥ ਨੂੰ। ਜੇ ਤੁਸੀਂ ਗਾਂਧੀ 2 ਦੇਖੀ ਹੋਊਗੀ ਤਾਂ ਉਹਦੇ ਵਿੱਚ ਇੱਕ ਸਪੀਚ ਹੈ, ਉਹ ਮੈਂ ਖੁਦ ਲਿਖੀ ਸੀਗੀ, ਉਹ ਫਿਲਮ ਦੇ ਵਿੱਚ ਹੈ ਨਹੀਂ ਸੀਗੀ। ਉਹ ਜਦੋਂ ਬੋਲਦਾ ਜਾ ਕੇ ਮਾਈਕ ਖੋਹ ਕੇ ਉਹਦਾ, ਤਾਂ ਉਹ ਇੰਨੀ ਮੋਟੀਵੇਟ ਕਰਦੀ ਹੈ ਲੋਕਾਂ ਨੂੰ ਕਿ ਤੁਸੀਂ ਪੋਲਿਟਿਕਸ ਦੇ ਹੱਥੇ ਨਾ ਚੜ੍ਹੋ, ਨੌਜਵਾਨਾਂ ਨੂੰ ਕਿਹਾ ਗਿਆ, ਇੱਕ ਬਹੁਤ ਵੱਡਾ ਮੈਸੇਜ ਸੀਗਾ। ਫਿਰ ਡਾਕੂਆਂ ਦਾ ਮੁੰਡਾ, ਉਹ 'ਚ ਮੈਸੇਜ ਸੀ, ਡੀਐਸਪੀ ਦੇਵ 'ਚ ਮੈਸੇਜ ਸੀ, ਬਲੈਕੀਆ 'ਚ ਮੈਸੇਜ ਸੀ। ਕੋਈ ਫਿਲਮ, ਮਤਲਬ ਮੈਂ ਕੋਸ਼ਿਸ਼ ਇਹ ਹੁੰਦੀ ਹੈ ਕਿਉਂਕਿ ਸਾਡਾ ਐਕਸ਼ਨ ਜੌਨਰ ਹੈ, ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਐਕਸ਼ਨ ਦੇ ਜ਼ਰੀਏ ਸਾਡੇ ਤਾਂ ਛੋਟੀ ਜਿਹੀ ਗੱਲ ਚੱਕ ਲੈਂਦੇ ਆ ਵੀ ਯਾਰ ਆਪ ਇਹ ਪਿਸਤੌਲ ਕੱਢ ਕੇ ਖੜ੍ਹ ਗਏ, ਤਲਵਾਰਾਂ ਕੱਢ ਕੇ ਖੜ੍ਹ ਗਏ, ਇਹ ਯੂਥ ਨੂੰ ਕਿਹੜੇ ਪਾਸੇ ਲਾ ਰਹੇ ਨੇ, ਗਲਤ ਪਾਸੇ ਲੈ ਕੇ ਜਾ ਰਹੇ ਨੇ। ਸੋ ਬਹੁਤ ਡਰ ਕੇ ਸਿਨੇਮਾ ਕਰਦੇ ਹਾਂ ਅਸੀਂ। ਅਸੀਂ ਐ ਨਹੀਂ ਬੇਝਿਜਕ ਹੋ ਕੇ ਸਿਨੇਮਾ ਨਹੀਂ ਕਰਦੇ ਵੀ ਬੇਖੌਫ ਹੋ ਕੇ ਕਹਿ ਦਈਏ ਯਾਰ ਆਹ ਚੀਜ਼ ਵੀ ਪਾ ਲਾ, ਇਹਦੇ ਵਿੱਚ ਆਹ ਵੀ ਐਡ ਕਰ ਦੇ, ਜਾਂਦਾ ਜਾਣ ਦੇ, ਸਾਡੀ ਫਿਲਮ ਚੱਲਣੀ ਚਾਹੀਦੀ ਹੈ। ਅਸੀਂ ਉਹ ਚੀਜ਼ਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਯਾਰ ਕੁਝ ਗਲਤ ਨਾ ਦਿਖਾਈਏ, ਇਹਨੂੰ ਕੱਢ ਦਈਏ ਫਿਲਮ ਦੇ ਵਿੱਚੋਂ, ਨਹੀਂ ਯਾਰ ਇਹਦਾ ਗਲਤ ਮੈਸੇਜ ਜਾਊਗਾ। ਸੋ ਮੈਂ ਖੁਦ ਖਿਆਲ ਰੱਖਦਾ ਇਹਨਾਂ ਚੀਜ਼ਾਂ ਦਾ ਔਰ ਸਾਡੀ ਟੀਮ ਸਾਰੀ ਰਿਸਪੌਂਸੀਬਲ ਟੀਮ ਹੈ। ਅਸੀਂ ਜੇ ਕੁਝ ਚੀਜ਼ਾਂ ਅਸੀਂ ਐਡ ਕਰਨੀ ਹੁੰਦੀ ਤਾਂ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਫਿਲਮ ਤਾਂ ਬਹੁਤ ਚਲਾ ਜਾਣਗੀਆਂ, ਪਰ ਮੈਸੇਜ ਗਲਤ ਜਾਊਗਾ ਲੋਕਾਂ ਨੂੰ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਐਡਿਟ ਕਰਦੇ ਨੇ ਔਰ ਹਰ ਵਕਤ ਕੋਸ਼ਿਸ਼ ਰਹਿੰਦੀ ਹੈ ਜੀ ਕਿ ਯੂਥ ਫੋਲੋ ਕਰਦਾ ਤੇ ਉਹਨਾਂ ਨੂੰ ਚੰਗਾ ਮੈਸੇਜ ਹੀ ਕਨਵੇ ਕਰੀਏ ਆਲਵੇਜ਼।
ਭਾਈ, ਸਤਿ ਸ਼੍ਰੀ ਅਕਾਲ। ਇੱਧਰ ਸਾਹਮਣੇ।
ਸਤਿ ਸ਼੍ਰੀ ਅਕਾਲ।
ਇੱਧਰਲੇ ਪਾਸੇ। ਭਾਈ, ਮੈਂ ਚੰਡੀਗੜ੍ਹ ਹੀ ਪਲੇ ਵਧੇ ਹਾਂ ਅਸੀਂ ਕਾਲਜਸ ਦੇ। ਪਹਿਲੇ ਤਾਂ ਮੈਂ ਸਰ ਮੌੜ ਬਹੁਤ ਲੇਟ ਦੇਖੀ and it's one of the finest cinema of Punjabi. ਬਹੁਤ ਵਧੀਆ ਫਿਲਮ ਹੈ, ਬਹੁਤ ਅੱਛੀ ਤਰ੍ਹਾਂ ਉਹਨੂੰ ਡਾਇਰੈਕਟ ਵੀ ਕੀਤਾ।
Thank you ਭਾਜੀ। ਵੀ ਹੈ। ਬਹੁਤ ਨੇ, ਗਿਣਤੀ ਹੈਗੀ, ਆਪਾਂ ਸੋਚਦੇ ਨਹੀਂ, ਦੇਖਦੇ ਨਹੀਂ ਵੀ ਪਿੱਛੇ ਬਹੁਤ ਫਿਲਮਾਂ ਚੱਲੀਆਂ ਨੇ ਬਹੁਤ ਪੁੱਤ ਜੱਟਾਂ ਦੇ ਵੀ ਹੈ।
ਕਾਮਯਾਬ ਸੀਰੀਜ਼ ਨੇ ਜਿਹੜੀ ਮਤਲਬ ਐਕਸ਼ਨ ਨੇ।
ਹਾਂ। ਵਰਿੰਦਰ ਜੀ ਦੀਆਂ ਬਹੁਤ ਫਿਲਮਾਂ ਨੇ।
ਐਕਸ਼ਨ ਦੇ ਉੱਤੇ।
ਅਪਕਮਿੰਗ ਦੀ ਅਗਰ ਆਪਾਂ ਗੱਲ ਕਰੀਏ, ਫਿਊਚਰ ਦੀ ਆਪਾਂ ਗੱਲ ਕਰੀਏ, ਤਾਂ ਜਿਵੇਂ ਹੁਣ ਮਨੀਸ਼ ਸਾਹਨੀ ਸਾਹਿਬ ਵੀ ਇੱਥੇ ਬੈਠੇ ਨੇ, ਪ੍ਰੋਡਿਊਸਰ ਸਾਹਿਬ ਵੀ ਬੈਠੇ ਨੇ ਇੱਥੇ, ਤੇ ਫਿਊਚਰ ਦੇ ਵਿੱਚ ਕੀ ਕੁਝ ਤਿਆਰ ਕੀਤਾ ਜਾ ਰਿਹਾ ਹੈ ਪੰਜਾਬੀ ਸਿਨੇਮਾ ਦੇ ਵਿੱਚ? ਔਰ ਪੈਰਲਲੀ ਕੰਪੈਰੀਜ਼ਨ ਵੀ ਹੁੰਦਾ ਆ, ਜ਼ਾਹਿਰ ਜਿਹੀ ਗੱਲ ਹੈ ਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਸਿਨੇਮਾ ਬਣਦੇ ਆ, ਤੇ ਕੰਪੈਰੀਜ਼ਨ ਕਿਤੇ ਨਾ ਕਿਤੇ ਹੁੰਦਾ ਆ। ਸੋ ਬਾਹੂਬਲੀ ਤੱਕ ਪਹੁੰਚ ਗਈਆਂ ਚੀਜ਼ਾਂ, ਉਹ ਅੱਗੇ ਤੱਕ ਜਾਣ ਲਈ ਮਤਲਬ ਕੀ ਤਿਆਰੀ ਉਹ ਚੱਲ ਰਹੀ ਆਪਣੀ?
ਦੇਖੋ ਵੀਰੇ, ਇੱਕ ਆਪਾਂ ਨਾ ਜਦੋਂ ਘਰੇ ਇੱਕ ਆਪਾਂ ਗਾਰਡਨ ਬਣਾਉਂਦੇ ਆ ਜਾਂ ਆਪਾਂ ਲਾਅਨ ਤਿਆਰ ਕਰਦੇ ਆ ਆਪਣਾ, ਤਾਂ ਉਹਦੇ ਵਿੱਚ ਇੱਕ ਫੁਲਵਾੜੀ ਦੇ ਵਿੱਚ ਹਰ ਤਰ੍ਹਾਂ ਦੇ ਫੁੱਲ ਲਾਉਂਦੇ ਆ। ਸਿਨੇਮੇ ਦੇ ਵਿੱਚੋਂ ਜਦੋਂ ਹਰ ਤਰ੍ਹਾਂ ਦੀ ਫਿਲਮ ਬਣਦੀ ਹੈ, ਕਾਮੇਡੀ ਬਣਦੀਆਂ ਨੇ, ਮਸਤਾਨੇ ਵਰਗੀਆਂ ਫਿਲਮਾਂ ਬਣਦੀਆਂ ਨੇ, ਮੌੜ ਵਰਗੀਆਂ ਵੀ ਬਣਦੀਆਂ ਨੇ, ਹਨਾ, ਤੇ ਅਰਦਾਸ ਵਰਗੀਆਂ ਵੀ ਬਣਦੀਆਂ ਨੇ, ਗਾਂਧੀ ਵਰਗੀਆਂ, ਡਾਕੂਆਂ ਦੇ ਮੁੰਡੇ ਵਰਗੀਆਂ, ਤਾਂ ਫੁਲਵਾੜੀ ਦੇ ਵਿੱਚ ਫਿਰ ਹਰ ਤਰ੍ਹਾਂ ਦਾ ਫੁੱਲ ਬਣ ਜਾਂਦਾ, ਕਾਮੇਡੀ ਵੀ ਬਣਦਾ। ਔਰ ਜਿੱਥੋਂ ਤੱਕ ਸਾਡੀ ਗੱਲ ਹੈ, ਅਸੀਂ ਬਹੁਤ ਚੰਗਾ ਸਿਨੇਮਾ ਲੈ ਕੇ ਆ ਰਹੇ ਹਾਂ। ਉਸ ਲੜੀ ਦੇ ਵਿੱਚ ਮਝੈਲ ਆ ਰਹੀ ਹੈ। ਉਹ ਇੱਕ ਡਿਫਰੈਂਟ ਕਾਈਂਡ ਆਫ ਸਿਨੇਮਾ ਹੈਗਾ। ਉਹਦੇ ਵਿੱਚ ਅਸੀਂ ਗੱਲ ਕੀਤੀ ਹੈ ਮਝੈਲੀਆਂ ਦੀ, ਉਹੀ ਲੈਂਗੁਏਜ, ਉਹੀ ਸਾਰਾ ਕੁਝ। ਹਰ ਵਕਤ ਕੁਝ ਨਾ ਕੁਝ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਵੇਂ ਕਿਰਦਾਰ ਲੱਭਣ ਦੀ, ਨਵੇਂ ਤਰੀਕੇ ਨਾਲ ਪਲੇ ਕਰਨ ਦੀ। ਫਿਰ ਇੱਕ ਫਿਲਮ ਮੇਰੀ ਮਨੀਸ਼ ਭਾਜੀ ਦੇ ਨਾਲ ਹੁਣ ਅਸੀਂ ਸ਼ਾਇਦ ਬਾਬਾ ਜੀ ਨੇ ਚਾਹਿਆ ਥੋੜੇ ਦਿਨਾਂ 'ਚ ਅਸੀਂ ਅਨਾਉਂਸ ਕਰਾਂਗੇ। ਉਹ ਵੀ ਅਸੀਂ ਸੋਚ ਰਹੇ ਹਾਂ ਕਿ ਡਾਇਰੈਕਟਰ ਵੀ ਸਾਰੇ ਅਲੱਗ-ਅਲੱਗ ਕਰੀਏ, ਵਧੀਆ ਜਿਹੜੇ ਪੰਜਾਬੀ ਇੰਡਸਟਰੀ ਦੇ ਵਧੀਆ ਡਾਇਰੈਕਟਰ ਨੇ, ਵਧੀਆ ਸਿਨੇਮਾ ਦਿੱਤਾ ਜਿਹਨਾਂ।